ਸੱਚ ਆਖਾਂ ਮੇਰੀ ਤਾਂ ਔਕਾਤ ਨਹੀਂ।
ਦੋਸਤੋ, ਪਰਦੇਸੀਆਂ ਦੇ ਦੁੱਖ ਇੱਕ ਪਰਦੇਸੀ ਸਮਝ ਸਕਦਾ। ਇਹ ਵੀਰ ਜੋ ਕਿ ਅਠਾਰਾਂ ਸਾਲ ਪਹਿਲਾਂ ਆਪਣੇ ਦੁੱਧ ਪੀਂਦੇ ਪੁੱਤ ਨੂੰ ਛੱਡ ਕੇ ਬਾਹਰਲੇ ਮੁਲਕ ਕਮਾਈ ਕਰਨ ਦੇ ਲਈ ਚਲਾ ਜਾਂਦਾ। ਜਦੋਂ ਉਹ ਵਾਪਸ ਆਉਂਦਾ ਤਾਂ ਉਸਦਾ ਪੁੱਤ ਗੱਭਰੂ ਜਵਾਨ ਹੋ ਜਾਂਦਾ, ਉਸ ਨੂੰ ਏਅਰਪੋਰਟ ਉੱਤੇ ਲੈਣ ਦੇ ਲਈ ਆਉਂਦਾ ਤੇ ਪਿਓ ਭੁੱਬਾਂ ਮਾਰ ਰੋਣ ਲੱਗ ਜਾਂਦਾ। ਜਦੋਂ ਆਪਣੇ ਜਵਾਨ ਪੁੱਤ ਨੂੰ ਅੱਖੀਂ ਦੇਖ ਲੈ ਕੇ ਚੱਲਦਾ। ਤੁਹਾਨੂੰ ਇਸ ਪੂਰੀ ਵੀਡੀਓ ਦੇ ਵੱਲ ਅਖੀਰ ਤੱਕ ਇਸ ਨੂੰ ਜ਼ਰੂਰ ਦੇਖਿਓ। ਬਾਕੀ ਦੋਸਤੋ, ਮਜਬੂਰੀ ਕਹਿ ਲਓ ਜਾਂ ਫਿਰ ਡਾਲਰਾਂ ਦੇ ਮੋਹ ਦੇ ਵਿੱਚ ਭਿੱਜੇ ਪੰਜਾਬੀ ਪੰਜਾਬ ਨੂੰ ਛੱਡ ਕੇ ਬਾਹਰਲੇ ਮੁਲਕਾਂ ਦਾ ਰੁੱਖ ਕਰ ਰਹੇ ਨੇ। ਉੱਥੇ ਇਸ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਵੀਰ ਜੋ ਕਿ ਅਠਾਰਾਂ ਸਾਲ ਬਾਅਦ ਆਪਣੇ ਗੱਭਰੂ ਜਵਾਨ ਪੁੱਤ ਨੂੰ ਏਅਰਪੋਰਟ ਉੱਤੇ ਮਿਲਦਾ ਹੈ। ਦੋਸਤੋ, ਪੈਸਾ ਕਰਕੇ ਪੰਜਾਬੀ ਆਏ ਦਿਨ ਪੰਜਾਬ ਨੂੰ ਛੱਡ ਕੇ ਜਾ ਰਹੇ ਨੇ। ਇਸ ਬਾਰੇ ਤੁਹਾਡੇ ਕੀ ਵਿਚਾਰ ਨੇ? ਆਪਣੇ ਵਿਚਾਰ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰਨੀ ਨਾ ਭੁੱਲਿਓ। ਦਿਓ ਇਜਾਜ਼ਤ, ਰੱਬ ਰਾਖਾ।